ਔਰ ਵਿਜੇ ਰੂਪਾਨੀ ਜੀ ਐਸੀ ਸ਼ਖਸੀਅਤ ਸੀ ਕਿ ਇਹ ਲੱਗਦਾ ਸੀਗਾ ਕਿ ਐਡੇ ਵੱਡੇ ਕਿਰਦਾਰ ਦੇ ਬਾਵਜੂਦ ਵੀ ਕਿਸੇ ਕਾਰਜਕਰਤਾਵਾਂ ਨੂੰ ਮਿਲਣਾ ਉਹਨਾਂ ਨਾਲ ਕੋਈ ਮੁਸ਼ਕਿਲ ਨਹੀਂ ਸੀਗਾ।
ਬਿਲਕੁਲ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਸਰ। ਬਹੁਤ ਹੀ ਨਿਹਾਇਤ ਸ਼ਰੀਫ, ਬਹੁਤ ਹੀ ਹੰਬਲ, ਬਹੁਤ ਹੀ ਮਿਲਨਸਾਰ, ਸੌਮਿਆ ਸੁਭਾਅ ਦੇ ਵਿਅਕਤੀ ਸੀ। ਸਾਰਿਆਂ ਨੂੰ ਉਹਨਾਂ ਦਾ ਨੁਕਸਾਨ ਹੈ।
ਅਹਿਮਦਾਬਾਦ ਦੇ ਕੋਲ ਇੱਕ ਹਾਦਸਾ ਹੋਇਆ, ਵਿਮਾਨ ਹਾਦਸਾ, ਤੇ ਉਹਦੇ ਵਿੱਚ ਵਿਜੇ ਰੂਪਾਨੀ ਜੀ ਵੀ ਸੀਗੇ।
ਦੇਖੋ, ਐਡੇ ਸਹਿਣਸ਼ੀਲਤਾ ਵਾਲੇ, ਐਡੇ ਜਿਹਨੂੰ ਕਹੀਦਾ ਨਾ, ਪੋਲੀਟੀਕਲ ਬੰਦਿਆਂ ਨੂੰ ਪੜ੍ਹਨਾ ਬੜਾ ਔਖਾ ਹੁੰਦਾ, ਬਹੁਤ ਸੌਖੇ ਸ਼ਬਦਾਂ 'ਚ ਹਰ ਗੱਲ ਕਹਿਣੀ ਕਰਨੀ, ਸਹਿਜ ਬੰਦਾ, ਇੱਕ ਵਰਕਰ ਤੋਂ ਲੈ ਕੇ ਲੀਡਰ ਨੂੰ ਹਰ ਨੂੰ ਪਿਆਰ ਦੇਣਾ।
ਔਰ ਉਹਨਾਂ ਨੂੰ ਬੜੀ ਬਰੀਕੀ ਨਾਲ ਕੰਮ ਸਮਝਾਏ। ਮੈਂ ਸੋਚਦਾ ਵੀ ਇਦਾਂ ਦਾ ਮਾਰਗਦਰਸ਼ਨ ਬੜੇ ਮੁਸ਼ਕਲ ਨਾਲ ਮਿਲਦਾ ਔਰ ਅਸੀਂ ਉਸ ਮਾਰਗਦਰਸ਼ਨ ਸਾਨੂੰ ਮਿਲਿਆ, ਅਸੀਂ ਉਹਨੂੰ ਕਦੇ ਭੁੱਲ ਨਹੀਂ ਸਕਦੇ।
ਅਮਰਿੰਦਰ ਸਿੰਘ ਕੈਪਟਨ ਦੇ ਜਿਹੜੇ ਡਾਟਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਪਹੁੰਚੇ ਨੇ ਅੱਜ। ਮੈਮ, ਕੀ ਕਹਿਣਾ ਚਾਹੋਗੇ? ਮੈਮ, ਕੀ ਕਹਿਣਾ ਚਾਹੋਗੇ ਵਿਜੇ ਰੂਪਾਨੀ ਜੀ ਦੀ ਜਿਹੜੀ ਮੌਤ ਹੋਈ ਆ?
ਬੜੀ ਦੁਖਦਾਰ ਗੱਲ ਹੈਗੀ ਹੈ ਔਰ ਬੜੇ ਅੱਛੇ ਇਨਸਾਨ ਸੀਗੇ। ਸਾਨੂੰ ਬੜਾ ਘਾਟਾ ਹੈ ਔਰ ਘਾਟਾ ਹੋਇਆ ਹੈ ਪੰਜਾਬ ਨੂੰ। ਹੁਣ ਸਾਡੇ ਪਰਸਨਲ ਵੀ ਬੜੇ ਅੱਛੇ ਸੰਬੰਧ ਸੀਗੇ ਔਰ ਉਹਨਾਂ ਨੇ ਪੰਜਾਬ ਵਾਸਤੇ ਬੜਾ ਕੰਮ ਕੀਤਾ ਹੈ 3 ਸਾਲ। ਪਹਿਲੇ ਵੀ ਰਹੇ ਨੇ, ਚੀਫ ਮਿਨਿਸਟਰ ਰਹੇ ਨੇ, MP ਰਹੇ ਨੇ, ਤਾਂ ਬੜਾ ਘਾਟਾ ਹੋਇਆ ਉਹਨਾਂ ਦਾ।
ਮੈਮ, 10 ਦਿਨ ਪਹਿਲਾਂ ਹੀ ਇੱਥੇ ਆਏ ਸੀ ਜਿਮਨੀ ਚੋਣਾਂ ਦੇ ਲਈ ਜੀਵਨ ਗੁਪਤਾ ਜੀ ਹੱਕ ਦੇ ਲਈ। ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਸਾਰਿਆਂ ਨੂੰ ਸਮਝਾ ਕੇ ਗਏ ਸੀਗੇ, ਇੱਕਦਮ ਜਿਹੜੇ ਕਿ ਸਡਨਲੀ ਇੱਕ ਹਾਦਸਾ ਵਾਪਰਦਾ ਤੇ ਬੜਾ ਹੀ ਦਿਲ ਨੂੰ ਠੇਸ ਪਹੁੰਚਦੀ ਹੈ।
ਕੱਲ ਤਾਂ ਜਦੋਂ ਨਿਊਜ਼ ਆਈ, ਸਾਰਿਆਂ ਖਾਮੋਸ਼ੀ ਹੋ ਗਈ ਸੀ ਬਿਲਕੁਲ। ਔਰ ਇੱਥੇ ਰਹੇ ਨੇ, 4 ਦਿਨ ਤਾਂ ਹੋਏ ਨੇ ਇੱਥੋਂ ਗਏ ਨੇ। ਸਾਰੀ ਮੀਟਿੰਗਾਂ ਲੈ ਕੇ, ਸਾਰੇ ਕਿਤੇ ਘੁੰਮ ਕੇ, ਇੱਥੇ ਗੁਜਰਾਤੀ ਕਮਿਊਨਿਟੀ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ ਸੀਗੀ ਔਰ ਸਾਰਿਆਂ ਨਾਲ ਗੱਲ ਕਰਦੇ ਰਹੇ ਨੇ ਜਦ ਤੱਕ ਪਲੇਨ ਨਹੀਂ ਬੋਰਡ ਕੀਤਾ ਕਿ ਕੀ ਹੋ ਰਿਹਾ, ਕੀ ਹੋ ਰਿਹਾ ਇਲੈਕਸ਼ਨ 'ਚ। ਪਹਿਲੇ ਜਾਣਾ ਸੀ ਉਹਨਾਂ ਨੇ, ਉਹ ਰੁਕ ਗਏ ਸੀਗੇ ਔਰ ਆਪਣੀ ਵਾਈਫ ਨੂੰ ਪਹਿਲੇ ਭੇਜਤਾ ਸੀਗਾ ਆਪਣੀ ਬੇਟੀ ਕੋਲ, ਜੋ ਲੰਡਨ ਰਹਿੰਦੇ ਨੇ। ਔਰ ਪੋਸਟਪੋਨ ਕਰਕੇ ਕੱਲ ਦੀ ਫਲਾਈਟ 'ਚ ਬੈਠੇ ਸੀ।
ਆਖਰੀ ਗੱਲ ਮੈਮ, ਕੁਝ ਪਤਾ ਕੀ ਕਹਿ ਕੇ ਗਏ ਸੀ ਇੱਥੋਂ, ਕੀ ਕੀ ਕਹਿ ਕੇ ਗਏ ਸੀਗੇ, ਕੀ ਕੀ ਸੰਦੇਸ਼ ਦੇ ਕੇ ਗਏ ਪਾਰਟੀ ਨੂੰ, ਕਿਹਨੂੰ ਕਿਹਨੂੰ ਜ਼ਿੰਮੇਵਾਰੀਆਂ ਦੇ ਕੇ ਗਏ ਸੀਗੇ?
ਸਾਰੀ ਪਾਰਟੀ ਨਾਲ ਗੱਲ, ਪਾਰਟੀ ਦੇ ਵਰਕਰਾਂ ਨਾਲ ਗੱਲ ਕੀਤੀ ਸੀ, ਸਾਰਿਆਂ ਨੂੰ ਉਤਸ਼ਾਹ ਦੇ ਕੇ ਗਏ ਨੇ ਔਰ ਜੋ ਕਹਿ ਕੇ ਗਏ ਅਸੀਂ ਪੂਰਾ ਕਰਾਂਗੇ।
ਮੈਮ, ਕਿਤੇ ਨਾ ਕਿਤੇ ਉਹਨਾਂ ਦੀ ਕਮੀ ਕੋਈ ਪੂਰੀ ਕਰ ਸਕਦਾ?
ਦੇਖੋ, ਬੰਦਾ ਜਾਂਦਾ, ਉਹਦੀ ਕਮੀ ਤਾਂ ਕੋਈ ਨਹੀਂ ਪੂਰੀ ਕਰ ਸਕਦਾ, ਪਰ ਅਸੀਂ ਵਰਕਰ ਜੋ ਹੈ ਉਹਨਾਂ ਦੇ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਜਿਮਨੀ ਚੋਣਾਂ ਦੇ ਦੌਰਾਨ ਵਿਜੇ ਰੂਪਾਨੀ ਜੀ ਇੱਥੇ ਆਏ ਸੀਗੇ ਤੇ ਕੀ ਕਹਿਣਾ ਚਾਹੋਗੇ ਜਿਹੜੀ ਕੱਲ ਦਰਦਨਾਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਗਈ?
ਇੱਦਾਂ ਹੈ ਕਿ ਯਕੀਨ ਹੀ ਨਹੀਂ ਹੋ ਰਿਹਾ, ਪਰਸੋਂ ਤੱਕ ਜਿਹੜਾ ਸਾਡੇ Ludhiana ਦੇ ਕਾਰਜਕਰਤਾ ਨੂੰ ਦਿਨ ਰਾਤ ਮਾਰਗਦਰਸ਼ਨ ਕਰ ਰਹੇ ਸੀਗੇ ਔਰ ਵਿਜੇ ਰੂਪਾਨੀ ਜੀ ਐਸੀ ਸ਼ਖਸੀਅਤ ਸੀ ਕਿ ਇਹ ਲੱਗਦਾ ਸੀਗਾ ਕਿ ਐਡੇ ਵੱਡੇ ਕਿਰਦਾਰ ਦੇ ਬਾਵਜੂਦ ਵੀ ਕਿਸੇ ਕਾਰਜਕਰਤਾਵਾਂ ਨੂੰ ਮਿਲਣਾ ਉਹਨਾਂ ਨਾਲ ਕੋਈ ਮੁਸ਼ਕਿਲ ਨਹੀਂ ਸੀਗਾ। ਔਰ ਵਿਜੇ ਰੂਪਾਨੀ ਜੀ ਦਾ ਇਸ ਤਰੀਕੇ ਨਾਲ ਜਾਣਾ, ਮੈਂ ਸਮਝਦਾ ਪੰਜਾਬ ਭਾਜਪਾ ਲਈ ਬਹੁਤ ਵੱਡਾ ਨੁਕਸਾਨ ਹੈ। ਔਰ ਇਹ ਘਟਨਾ ਜਿਹੜੀ ਇੱਦਾਂ ਦੀ ਹੈ ਕਿ ਮਤਲਬ ਯਕੀਨ ਹੀ ਨਹੀਂ ਹੋਇਆ ਜਦੋਂ ਸੁਣ ਕੇ। ਜਦੋਂ ਕੱਲ ਦੁਪਹਿਰੇ ਅਸੀਂ ਆਪਣੀ ਕੰਪੇਨ ਦੌਰਾਨ ਘੁੰਮ ਰਹੇ ਸੀਗੇ, 1:30 ਵਜੇ ਜਦੋਂ ਪਤਾ ਲੱਗਾ ਕਿ ਅਹਿਮਦਾਬਾਦ ਦੇ ਕੋਲ ਇੱਕ ਹਾਦਸਾ ਹੋਇਆ, ਵਿਮਾਨ ਹਾਦਸਾ, ਤੇ ਉਹਦੇ ਵਿੱਚ ਵਿਜੇ ਰੂਪਾਨੀ ਜੀ ਵੀ ਸੀਗੇ, ਤੇ ਸ਼ਾਮ ਤੱਕ ਜਦ ਤੱਕ ਪੁਸ਼ਟੀ ਨਹੀਂ ਹੋ ਗਈ।
BJP ਨੂੰ ਇੱਕ ਕੱਲ ਬਹੁਤ ਵੱਡਾ ਝਟਕਾ ਮਿਲਿਆ ਕਿਉਂਕਿ ਇੱਕ ਲੀਡਰ ਜਿਹੜੇ ਕੀ ਆ ਉਹਨਾਂ ਨੇ ਗਵਾਇਆ ਵਾ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਵਿਜੇ ਰੂਪਾਨੀ ਜੀ ਨੇ ਤਮਾਮ ਲੀਡਰਸ਼ਿਪ ਨੇ ਗਵਾਇਆ ਵਾ, ਹਾਲਾਂਕਿ 9 ਦਿਨ ਪਹਿਲਾਂ ਹੀ ਇੱਥੇ ਜਿਮਨੀ ਚੋਣਾਂ ਦੇ ਵਿੱਚ ਜੀਵਨ ਗੁਪਤਾ ਜੀ ਦੇ ਹੱਕ 'ਚ ਆਏ ਸੀਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਸਾਰਾ ਐਡਾ ਵੱਡਾ ਕ੍ਰੈਸ਼ ਹੋਇਆ, ਇਹ ਤਾਂ ਦੁਨੀਆ ਦੀ ਹਿਸਟਰੀ 'ਚ, ਇਤਿਹਾਸ 'ਚ ਜਿਹੜਾ ਡ੍ਰੀਮ ਲਾਈਨਰ ਜਹਾਜ਼ ਆ, ਜਿਹੜਾ ਜਿਹਨੂੰ 787 ਕਹਿੰਦੇ ਆ, ਇਹ ਬਹੁਤ ਹੀ ਵਧੀਆ ਜਹਾਜ਼ ਤੇ ਲੇਟੈਸਟ ਜਹਾਜ਼ ਮੰਨਿਆ ਜਾਂਦਾ ਏ, ਪਰ ਲਿਖੀ ਨੂੰ ਕੌਣ ਟਾਲ ਸਕਦਾ ਏ। 242 ਤਾਂ ਅੰਦਰ ਲੋਕ ਸੀ, ਜਿਹੜੇ ਬਾਹਰ ਅਲੱਗ ਤੇ ਡਿੱਗਿਆ ਉਹ ਅਲੱਗ। ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮੁੱਖ ਮੰਤਰੀ ਰਹੇ ਗੁਜਰਾਤ ਦੇ, ਜਿਹੜੇ ਸਾਡੇ ਇੰਚਾਰਜ ਸੀ, ਜਨਰਲ ਸੈਕਟਰੀ ਇੰਚਾਰਜ ਪੰਜਾਬ ਦੇ, ਜਿਹੜੀ ਸਾਰੀ ਸਾਨੂੰ ਦਿਸ਼ਾ ਨਿਰਦੇਸ਼ ਰੂਪਰੇਖਾ ਦੇ ਰਹੇ ਸੀ, ਸਾਡੇ ਮਾਨਨੀਏ ਸਵਰਗਵਾਸ ਹੋ ਗਏ। ਹੁਣ ਤਾਂ ਐਂ ਲੱਗਦਾ ਹੀ ਨਹੀਂਗਾ ਵੀ ਵਿਜੇ ਰੂਪਾਨੀ ਜੀ ਸਾਡੇ ਵਿੱਚ ਨਹੀਂ ਗੇ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਦੇਖੋ, ਐਡੇ ਸਹਿਣਸ਼ੀਲਤਾ ਵਾਲੇ, ਐਡੇ ਜਿਹਨੂੰ ਕਹੀਦਾ ਨਾ ਪੋਲੀਟੀਕਲ ਬੰਦਿਆਂ ਨੂੰ ਪੜ੍ਹਨਾ ਬੜਾ ਔਖਾ ਹੁੰਦਾ, ਬਹੁਤ ਸੌਖੇ ਸ਼ਬਦਾਂ 'ਚ ਹਰ ਗੱਲ ਕਹਿਣੀ ਕਰਨੀ, ਸਹਿਜ ਨਾਲ ਇੱਕ ਵਰਕਰ ਤੋਂ ਲੈ ਕੇ ਲੀਡਰ ਨੂੰ ਹਰ ਨੂੰ ਪਿਆਰ ਦੇਣਾ। ਬਹੁਤ BJP ਨੂੰ, BJP ਦੇ ਪਰਿਵਾਰ ਨੂੰ, ਗੁਜਰਾਤ ਨੂੰ ਬਹੁਤ ਬੜਾ ਘਾਟਾ ਪਿਆ। ਹਜੇ ਤਾਂ ਉਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਕਿਸ ਕਿਸ ਲੈਵਲ ਤੇ ਸੇਵਾ ਕਰਨੀ ਸੀ ਤੇ ਬਹੁਤ ਬੜਾ ਘਾਟਾ।
ਬਿੱਟੂ ਜੀ, ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਵੱਲੋਂ ਨਿਸ਼ਾਨੇ ਵੀ ਕੱਸੇ ਜਾ ਰਹੇ ਕਿ ਜਿਹੜੀ ਏਅਰ ਇੰਡੀਆ ਦੀ ਇੰਜਨ ਹੈ, ਕਿ ਕਿਤੇ ਇੰਜਨ ਦੇ ਵਿੱਚ ਖਰਾਬੀ ਹੈਗੀ ਹੈ ਜਾਂ ਕਿ ਇਹ ਉਡਾਨ ਤੋਂ ਪਹਿਲਾਂ ਚੈਕਿੰਗ ਨਹੀਂ ਕੀਤੀ ਗਈ ਸੀਗੀ, ਕੀ ਹਾਦਸਾ?
ਨਹੀਂ, ਵਿਰੋਧੀਆਂ ਦਾ ਤਾਂ ਚਲੋ ਇਹ 'ਚ ਕੀ ਕਹਿਣਾ, ਇਹ ਏਅਰ ਇੰਡੀਆ ਕੋਈ ਕਿਸੇ ਸਰਕਾਰ ਦੀ ਥੋੜ੍ਹੀ ਹੁੰਦੀ ਆ। ਏਅਰ ਇੰਡੀਆ ਤਾਂ ਇੱਕ ਸਭ ਨੂੰ ਪਤਾ ਦੇਸ਼ ਦੀ ਟਾਟਾਸ ਦੇ ਕੋਲ ਆ, ਸਭ ਤੋਂ ਮਾਣ ਸਤਿਕਾਰ ਵਾਲੀ ਟਾਟਾ ਦਾ ਨਾਂ ਲੈਂਦੇ ਆ ਆਪਾਂ, ਤੇ ਇਸ ਕਰਕੇ ਇਹ ਤਾਂ ਪਤਾ ਲੱਗੂਗਾ ਹਜੇ ਕੀ ਹੋਇਆ। ਇਹਦੇ ਵਿਰੋਧੀ ਜਾਂ ਹੋਰ ਜੇ ਕਿਸੇ ਦੀ ਇੱਕ ਐਸੇ ਹਾਦਸੇ 'ਚ ਵੀ ਜੇ ਕੋਈ ਕਿਸੇ ਨੂੰ ਉਹਨਾਂ ਨੇ ਲੱਭਣਾ, ਫਿਰ ਤਾਂ ਬੜੀ ਮੰਦਭਾਗੀ ਗੱਲ ਆ। ਉਹ ਜਹਾਜ਼ 'ਚ ਕਿਸੇ ਪਾਰਟੀ ਨਾਲ ਸੰਬੰਧਿਤ ਸੀਗੇ ਲੋਕ ਜਾਂ ਕਿਸੇ ਪਾਰਟੀ ਨਾਲ ਜੁੜੇ ਹੋਏ ਸੀ, ਜਿਹੜੇ ਇੰਜੀਨੀਅਰ ਉਹਨੂੰ ਠੀਕ ਕਰ ਰਹੇ ਸੀ ਜਾਂ ਪਾਇਲਟ ਕਿਸੇ ਪਾਰਟੀ ਨਾਲ ਜੁੜੇ ਹੋਏ ਸੀ, ਕੈਸੀਆਂ ਗੱਲਾਂ ਕਰਦੇ ਆ ਇਹ ਲੋਕ। ਇਸ ਕਰਕੇ ਇਸ ਵੇਲੇ ਕੋਈ ਵੀ ਏਅਰਲਾਈਨ ਆ ਜਿਹੜੀ ਉਹ ਸਰਕਾਰ ਦੀ ਨਹੀਂ ਗੀ, ਦ ਪ੍ਰਾਈਵੇਟ ਏਅਰਲਾਈਨ ਆ ਇਹ। ਤੇ ਜਿਵੇਂ ਬੱਸਾਂ ਚੱਲਦੀਆਂ ਏ, ਕੋਈ ਕਿਸੇ ਦੀ ਹੈ, ਕੋਈ ਕਿਸੇ ਦੀ ਆ। ਇਸ ਕਰਕੇ ਜਿਹਦੀ ਵੀ ਗਲਤੀ ਹੋਊਗੀ, ਕਮੀ ਹੋਊਗੀ, ਕੀ ਹੋਇਆ, ਕਈ ਗੱਲਾਂ ਐਸੀਆਂ ਏ ਹਜੇ ਆਪਾਂ ਕੀ ਤੋਂ ਕਹਿ ਸਕਦੇ ਆ ਵੀ ਕਿਵੇਂ ਕੀ ਕਮੀ ਰਹੀ ਆ। ਹਜੇ ਕਿਸੇ ਨੂੰ ਪਤਾ ਇਸ ਗੱਲ ਦਾ ਵੀ ਕੀ ਉੱਥੇ ਹੋਇਆ, ਕਿਉਂ ਆ ਹਾਦਸਾ। ਆਪਾਂ ਤਾਂ ਘਰੋਂ ਚੰਗੇ ਭਲੇ ਜਾਂਦੇ ਆ, ਕੋਈ ਗੱਡੀ ਆ ਐਕਸੀਡੈਂਟ ਜਾਂਦਾ, ਕੋਈ ਜਾਣ ਕੇ ਮਾਰਦਾ ਕਿਸੇ 'ਚ। ਇਸ ਕਰਕੇ ਇਹ ਗੱਲ ਕਰਨੀ ਤਾਂ ਬੜੀ ਬਚਪਨਾ ਗੱਲ ਆ।
ਠੀਕ ਹੈ। ਕੱਲ ਅਹਿਮਦਾਬਾਦ ਦੇ ਵਿੱਚ ਪਲੇਨ ਹਾਦਸੇ ਦੇ ਵਿੱਚ ਸਾਬਕਾ CM Gujarat ਦੇ ਵਿਜੇ ਰੂਪਾਨੀ ਜਿਹੜੇ ਕੀ ਹੈ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸੀਗੇ, ਲੰਡਨ ਜਾ ਰਹੇ ਸੀਗੇ ਆਪਣੀ ਪਤੀ ਸੌਰੀ ਪਤਨੀ ਅਤੇ ਬੇਟੀ ਨੂੰ ਮਿਲਣ, ਤੇ ਉਸ ਤੇ ਹੀ ਜਹਾਜ਼ ਹਾਦਸੇ ਦੇ ਵਿੱਚ ਉਹਨਾਂ ਦੀ ਦਰਦਨਾਕ ਮੌਤ ਹੋ ਗਈ। ਅੱਜ Ludhiana ਦੇ ਜਿਮਨੀ ਚੋਣ BJP ਦਫ਼ਤਰ ਦੇ ਵਿੱਚ ਸ਼ਰਧਾਂਜਲੀ ਦਿੱਤੀ ਗਈ ਹੈ। ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਅੱਜ ਸੁਨੀਲ ਜਾਖੜ ਜੀ ਵੀ ਪਹੁੰਚੇ ਨੇ। ਜਾਖੜ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਰੂਬਰੂ ਹੋਵਾਂਗੇ ਕਿ ਉਹਨਾਂ ਦਾ ਕੀ ਕਹਿਣਾ। ਸਰ ਇੱਕ ਮਿੰਟ ਸਰ, ਛੋਟਾ ਹੈ ਸਰ। ਤੋ ਬਿਲਕੁਲ ਜਾਖੜ ਜੀ ਵੀ ਇੱਥੇ ਪਹੁੰਚੇ ਨੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਮਾਮ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੀ ਹੈ ਤੇ ਸ਼ਰਧਾਂਜਲੀ ਦਿੱਤੀ ਹੈ। ਰਵਨੀਤ ਸਿੰਘ ਬਿੱਟੂ ਵੀ ਇੱਥੇ ਪਹੁੰਚੇ ਨੇ ਤੇ ਲਗਾਤਾਰ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਸੁਨੀਲ ਜਾਖੜ ਪਹੁੰਚੇ, ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਵੀ ਇੱਥੇ ਪਹੁੰਚੇ ਸੀਗੇ ਤੇ ਅਹਿਮ ਪ੍ਰੈਸ ਕਾਨਫਰੰਸ ਵੀ ਜਿਹੜੀ ਹੈ ਕੀਤੀ ਗਈ ਹੈ ਇੱਥੇ। ਇਹ ਤਸਵੀਰਾਂ ਤੁਹਾਨੂੰ। ਸਰ, ਕੀ ਕਹਿਣਾ ਚਾਹੋਗੇ ਵਿਜੇ ਰੂਪਾਨੀ ਜੀ ਬਾਰੇ?
ਸਾਡੇ ਬਹੁਤ ਹੀ ਸੀਨੀਅਰ ਲੀਡਰ ਸੀਗੇ ਔਰ ਭਾਰਤੀ ਜਨਤਾ ਪਾਰਟੀ 'ਚ ਇਹੋ ਜਿਹੇ ਡੈਡੀਕੇਟਿਡ ਵਰਕਰ ਜਿਹੜੇ ਲੰਬਾ ਸਮਾਂ ਜਿਹੜਾ ਹੈਗਾ ਜ਼ਮੀਨ ਤੇ ਕੰਮ ਕਰਦੇ ਰਹੇ। ਇਹ ਨਹੀਂ ਚਾਹਿਆ ਸਾਨੂੰ MLA ਬਣਾਓ, MP ਬਣਾਓ, ਮੰਤਰੀ ਬਣਾਓ। ਉਸ ਤਰ੍ਹਾਂ ਦੇ ਕਾਰਜਕਰਤਾ, ਉਸ ਤਰ੍ਹਾਂ ਦੇ ਕਾਰਜਕਰਤਾ ਜਿਨ੍ਹਾਂ ਨੇ ਜਿਹੜਾ ਹੈਗਾ ਪਾਰਟੀ 'ਚ ਨੀਂਹ ਦਾ ਕੰਮ ਕੀਤਾ ਔਰ ਪੰਜਾਬ 'ਚ ਜਦ ਤੋਂ ਆਏ ਸੀ, ਪਰਿਵਾਰ ਦੇ ਵਾਂਗ ਪੰਜਾਬ ਦੇ ਕਾਰਜਕਰਤਾ ਨੂੰ ਸਾਂਭਿਆ, ਪੰਜਾਬ ਦੇ ਲੀਡਰਾਂ ਨੂੰ ਸਾਂਭਿਆ, ਸਾਰਿਆਂ ਦੇ ਦੁੱਖ ਦਰਦ ਸੁਣੇ, ਸਾਰਿਆਂ ਨੂੰ ਥੋੜ੍ਹਾ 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 ਦੇ ਕੇ ਸਾਰਿਆਂ ਨੂੰ ਕੰਮ ਚਲਾਇਆ। ਇਹ ਪਾਰਟੀ ਦੀ ਇਰਰਿਪੇਅਰੇਬਲ ਲਾਸ ਹੈ, ਅਪੂਰਨੀय ਕਸ਼ਤੀ ਹੈ।
ਸਰ, 10 ਦਿਨ ਪਹਿਲੇ ਹੀ ਕਿਹਾ ਜਾ ਰਿਹਾ, 10 ਦਿਨ ਪਹਿਲੇ ਹੀ ਆਏ ਸੀਗੇ, 9 ਜੂਨ ਨੂੰ ਹੀ ਇੱਥੋਂ ਗਏ ਸੀਗੇ। ਕੀ ਕੀ ਗੱਲਬਾਤ ਹੋਈ ਸੀ, ਕੀ ਕੀ ਕਹਿ ਕੇ ਗਏ ਸੀਗੇ ਪਾਰਟੀ ਦੇ ਮੈਂਬਰਾਂ ਨਾਲ, ਕੀ ਕੀ ਗੱਲਬਾਤ?
ਇਸ ਤਰ੍ਹਾਂ ਜੀ, ਜਿਹੜਾ ਪਾਰਟੀ ਦੇ ਪ੍ਰਭਾਰੀ ਹੁੰਦੇ ਨੇ, ਉਹ ਉਸ ਸੂਬੇ ਚੋਣਾਂ ਦੌਰਾਨ ਜਾਂਦੇ ਨੇ, ਪਰ ਇਹ ਕਾਰਜਕਰਤਾ ਰੂਪੀ ਪ੍ਰਭਾਰੀ ਸੀਗੇ, ਇਹ ਕਾਰਜਕਰਤਾ ਰੂਪੀ ਮੁੱਖ ਮੰਤਰੀ ਸੀਗੇ, ਇਹ ਕਾਰਜਕਰਤਾ ਰੂਪੀ ਜਿਹੜਾ ਹੈਗਾ BJP ਦੇ ਲੀਡਰ ਸੀਗੇ। ਇਹਨਾਂ ਨੇ ਇੱਥੇ ਰਹਿ ਕੇ 9-10 ਦਿਨ ਵਰਕਰਸ ਨੂੰ ਗਾਈਡ ਕੀਤਾ, ਸਾਰਾ ਸਿਸਟਮ ਸੈੱਟ ਕੀਤਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਆਪਣੀ ਬੇਟੀ ਕੋਲ ਲੰਡਨ ਜਾ ਰਹੇ ਸੀ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਹੁਣ, ਇੱਕ ਜਿਹੜਾ ਬਹੁਤ ਵੱਡਾ ਜਿਹੜਾ ਕਿ ਇੱਕ ਝਟਕਾ ਜਿਹੜਾ ਲੱਗਿਆ ਸੀਗਾ।
ਦੇਖੋ, ਪਰਿਵਾਰ ਦੇ ਅੰਦਰ ਜਦ ਤੁਹਾਡੇ ਪਰਿਵਾਰ ਨੇ ਤੁਹਾਡੇ ਵੱਡੇ ਬਜ਼ੁਰਗ ਪਿਤਾ ਸਰੂਪ ਜਦ ਚਲੇ ਜਾਂਦੇ ਨੇ, ਉਹਦੀ ਤਾਂ ਕਮੀ ਹਮੇਸ਼ਾ ਬਣੀ ਰਹਿੰਦੀ ਹੈ।
ਠੀਕ ਹੈ। ਕਹਿਣਾ ਚਾਹੋਗੇ, ਵਿਜੇ ਰੂਪਾਨੀ ਜੀ ਅੱਜ ਭਾਜਪਾ ਦੇ ਕਾਰਜਕਰਤਾ ਸੀਗੇ, ਸਾਬਕਾ CM ਸੀਗੇ, ਅੱਜ ਉਹ ਸਾਡੇ ਵਿੱਚ ਨਹੀਂ ਰਹੇ।
ਇਹ ਕਿਧਰੇ ਨਾ ਕਿਧਰੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਲਾਸ ਹੈਗਾ ਹੈ। ਉਹ ਵਰਿਸ਼ਠ ਨੇਤਾ ਹੋਣ ਦੇ ਨਾਲ ਨਾਲ ਇੱਕ ਬਹੁਤ ਵਧੀਆ ਕਾਰਜਕਰਤਾ ਸੀ ਔਰ ਕਾਰਜਕਰਤਾ ਦੀ ਸਮੱਸਿਆਵਾਂ ਨੂੰ ਸਮਝਣ ਵਾਲੇ, ਉਹਨਾਂ ਨੂੰ ਹੱਲ ਕਰਨ ਵਾਲੇ ਔਰ ਹਰ ਚੀਜ਼ ਨੂੰ ਬੜੀ ਸ਼ਾਲੀਨਤਾ ਨਾਲ ਸੁਲਝਾਉਣ ਵਾਲੇ ਵਿਅਕਤੀ ਸੀ। ਤੇ ਡੈਫੀਨੇਟਲੀ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਲਾਸ ਹੈ। ਅਸੀਂ ਇਹੀ ਪ੍ਰਾਰਥਨਾ ਕਰਾਂਗੇ ਪਰਮਾਤਮਾ ਤੋਂ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਆਪਣੇ ਚਰਨਾਂ 'ਚ ਸਥਾਨ ਦੇਣ।
ਠੀਕ ਹੈ, thank you.
Thank you.
ਕੀ ਕਹਿਣਾ ਚਾਹੋਗੇ, ਜਿਹੜਾ ਕੱਲ ਜਹਾਜ਼ ਹਾਦਸੇ ਦੇ ਵਿੱਚ ਸਾਬਕਾ CM Rupani ਜੀ ਦੀ ਮੌਤ ਹੋ ਗਈ ਤਾਂ?
ਦੇਖੋ, ਇੱਕ ਐਡਾ ਬੜਾ ਘਾਟਾ ਸਿਰਫ BJP ਨੂੰ ਨਹੀਂ, ਸਾਡੀ ਹਿੰਦੁਸਤਾਨ ਦੀ ਜਨਤਾ ਦੇ ਲਈ ਆ। ਇੱਕ ਐਸੀ ਰੂਹਾਨੀਅਤ ਸ਼ਖਸੀਅਤ, ਜਨਤਾ ਨਾਲ ਜੁੜੀ ਹੋਈ, ਪਬਲਿਕ ਨਾਲ ਜੁੜੀ ਹੋਈ, ਜਿਨ੍ਹਾਂ ਦੇ ਅੰਦਰ ਸੋਬਰਤਾ, ਸਹਿਜਤਾ ਔਰ ਪਿਆਰ ਹਰ ਇੱਕ ਛੋਟੇ ਵੱਡੇ ਦੇ ਲਈ ਬਰਾਬਰ ਸੀ। ਉਹਨਾਂ ਦਾ ਵਿਚਰਨ ਦਾ ਢੰਗ ਸਮਾਜ ਦੇ ਵਿੱਚ ਇੱਕ ਨਿਰਾਲਾ ਸੀ। ਉਹ ਸਾਰਿਆਂ ਨਾਲ ਰਲ ਮਿਲ ਕੇ ਰਹਿੰਦੇ ਸੀ, ਉਹ ਹਰ ਇੱਕ ਦੀ ਗੱਲ ਸੁਣਦੇ ਸੀ। ਉਹਨਾਂ ਦਾ ਤਜਰਬਾ ਸੀ ਬਹੁਤ ਵੱਡਾ ਕਿ ਛੋਟੇ ਤੋਂ ਛੋਟੇ ਸਤਰ ਤੋਂ ਪਾਰਟੀ ਦਾ ਕੰਮ ਕਰਦੇ ਹੋਏ ਗੁਜਰਾਤ ਦੇ ਮੁੱਖ ਮੰਤਰੀ ਔਰ ਨੈਸ਼ਨਲ ਲੈਵਲ ਤੱਕ ਉਹਨਾਂ ਨੇ ਪਾਰਟੀ ਦਾ ਕੰਮ ਕੀਤਾ। ਉਹਨਾਂ ਦਾ ਤਜਰਬਾ ਬਹੁਤ ਸੀ। ਸਾਡੀ ਸਾਰੀ ਇਲੈਕਸ਼ਨ ਦੀ ਮੂਵਮੈਂਟ ਉਰੇ 10 ਦਿਨ ਸਾਡੇ ਕੋਲ ਲਗਾ ਕੇ ਸਾਰੀ ਰੂਪਰੇਖਾ ਬਣਾ ਕੇ ਗਏ ਔਰ ਉਹਨਾਂ ਨੇ ਹਰੇਕ ਬਰੀਕੀ ਨਾਲ ਹਰ ਗੱਲ ਦੇ ਉੱਤੇ ਸਾਡੇ ਨਾਲ ਕੀਤਾ। ਔਰ ਮੈਂ ਸੋਚਦਾ ਵੀ ਉਹਨਾਂ ਦਾ ਜਾਣਾ।
ਹਰ ਇੱਕ ਲੁਧਿਆਣੇ ਦੇ ਕਾਰਜਕਰਤਾ ਜਿੰਨੇ ਉਹਨਾਂ ਦੇ ਨੇੜੇ ਹੋ ਗਏ ਸੀ, ਪੰਜਾਬ ਦੇ ਸਾਰੇ ਨੇਤਾ ਨਜ਼ਦੀਕ ਹੋ ਗਏ ਸੀਗੇ, ਤਾਂ ਸਾਨੂੰ ਇਹ ਲੱਗ ਰਿਹਾ ਵੀ ਸਾਡਾ ਸਾਰਿਆਂ ਦਾ ਬੜਾ ਨਿੱਜੀ ਇਹ ਛਤੀ ਹੋਈ ਆ ਔਰ ਇਹ ਨਾ ਭੁੱਲਣ ਯੋਗ ਔਰ ਨਾ ਪੂਰੀ ਹੋਣ ਯੋਗ ਹੈ।
ਸਰ, 10 ਦਿਨ ਪਹਿਲਾਂ ਹੀ ਜਿਹੜੀ ਕੀ ਆ ਰੋਮਾਨੀ ਸਾਹਿਬ ਇੱਥੇ ਆਏ ਸੀਗੇ, ਹਨਾ, ਤੇ ਉਹ ਸੀ ਕੀ ਕੀ ਕਹਿ ਕੇ ਗਏ ਸੀਗੇ, ਕੀ ਕੀ ਤਿਆਰੀਆਂ ਕਹਿ ਕੇ ਗਏ ਸੀ?
ਦੇਖੋ, ਉਹ 9 ਤਰੀਕ ਨੂੰ ਸਾਡੇ ਕੋਲ ਗਏ ਆ, 9 ਤਰੀਕ ਵੀ ਰਾਤ ਨੂੰ, ਸ਼ਾਮ ਨੂੰ, ਔਰ ਲਗਾਤਾਰ ਉਹਨਾਂ ਨੇ ਪੂਰਾ ਹਰ ਇੱਕ ਚੀਜ਼ ਤੇ ਬਰੀਕੀ ਨਾਲ ਹਰੇਕ ਬੂਥ ਤੋਂ ਲੈ ਕੇ ਵਾਰਡ ਤੱਕ ਹਰੇਕ ਮੰਡਲ ਦੀ ਸਾਰੀ ਸੰਰਚਨਾ ਦੇ ਅਨੁਸਾਰ ਸਭ ਦੀਆਂ ਡਿਊਟੀਆਂ ਲਗਾਉਣ 'ਚ, ਪੂਰੇ ਪ੍ਰਦੇਸ਼ ਦੇ ਲੋਕਾਂ ਦੀਆਂ ਡਿਊਟੀਆਂ, ਸਾਡੇ ਜਿਹੜੇ ਲੋਕ ਇੱਥੇ ਸੀਨੀਅਰ ਲੀਡਰਸ਼ਿਪ ਆ, ਕੌਣ ਕੌਣ ਦੇ ਹਰੇਕ ਨੂੰ ਕੰਮ ਡਿਸਟ੍ਰੀਬਿਊਸ਼ਨ ਕੀਤੇ ਔਰ ਉਹਨਾਂ ਨੂੰ ਬੜੀ ਬਰੀਕਲੀ ਨਾਲ ਕੰਮ ਸਮਝਾਏ। ਮੈਂ ਸੋਚਦਾ ਵੀ ਇਦਾਂ ਦਾ ਮਾਰਗਦਰਸ਼ਨ ਬੜੇ ਮੁਸ਼ਕਲ ਨਾਲ ਮਿਲਦਾ ਔਰ ਅਸੀਂ ਉਸ ਮਾਰਗਦਰਸ਼ਨ ਸਾਨੂੰ ਮਿਲਿਆ, ਅਸੀਂ ਉਹਨੂੰ ਕਦੇ ਭੁੱਲ ਨਹੀਂ ਸਕਦੇ। ਧੰਨਵਾਦ ਜੀ।